ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਆ ਅੱਜ ਮੋਹਰਾਂ ਲਾਈਆਂ ਜੇ ਸੱਤਾਂ ਕਬੂਤਰਾਂ ਨੂੰ, ਸੋਨੂ ਵੀਰ ਬੱਬਲ ਜੁਐਲਰ ਵਾਲਿਆਂ ਦੇ। ਤੇ ਆਹ ਸੱਤ ਕਬੂਤਰ ਜੇ ਉਹਨਾਂ ਦੇ।
ਇਹ ਤਿੰਦੇ ਵੀਰ ਦੇ ਕਬੂਤਰ ਆ ਸੱਤ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਵੀਰ ਜੀ, ਆਪਾਂ ਬਾਬੇ ਫਤਾਹਪੁਰ ਵਾਲੇ ਦੇ ਕੋਠੇ ਆਏ ਹਾਂ, ਛੱਤ ਤੇ ਆਏ ਹਾਂ। ਤੇ ਆਹ ਸੱਤ ਕਬੂਤਰਾਂ ਨੂੰ ਮੋਹਰਾਂ ਲਵਾਈਆਂ ਜੇ। ਇੱਕ ਬੱਚਾ ਜੇ ਇਹਨਾਂ ਦਾ, ਆਹ ਵਾਲਾ ਤਿੰਨ ਪਰ ਦਾ ਬੱਚਾ ਜੇ। ਤੇ ਬਾਕੀ ਇੱਕ ਬੱਚ ਦੋ ਬੱਚੇ ਚਾਰ ਪਰ ਦੇ ਜੇ। ਤੇ ਬਾਕੀ ਜੇ ਠੀਕ ਹੈ ਜੀ।
ਭਾਈ ਆ ਸੰਦੀਪ ਵੀਰ ਗੁਮਟਾਲੇ ਵਾਲੇ ਦੇ ਕਬੂਤਰ ਜੇ ਜੀ, ਸੰਦੀਪ ਵੀਰ ਗੁਮਟਾਲੇ ਵਾਲਾ। ਹੂੰ।
ਇਹ ਗੁਰ ਆਪਣਾ ਛੋਟਾ ਹਰੀਪੁਰੇ ਤੋਂ ਉਸਤਾਦ ਕਸਤੂਰੀ ਲਾਲ ਜੀ, ਤੇ ਉਹਨਾਂ ਦੇ ਅੱਠ ਕਬੂਤਰਾਂ ਨੂੰ ਮੋਹਰਾਂ ਲੱਗੀਆਂ ਤੇ ਸਵੇਰੇ ਇੱਕ ਮੋਹਰ ਪਟਾ ਲੈਣਗੇ ਤੇ ਸੱਤ ਕਬੂਤਰ ਡਾਣਗੇ। ਇਹ ਉਹਨਾਂ ਦੇ ਕਬੂਤਰ ਜੇ।
ਆ ਤੀਜੇ ਨੰਬਰ ਤੇ ਬੈਠਾ ਜਿਹੜਾ
ਆਇਆ ਉਹ ਉਹ ਚੱਲ ਗਿਆ ਨੁੱਕਰ।
ਸਭ ਤੋਂ ਪਹਿਲੇ।
ਆਹ ਕਬੂਤਰ ਨੂੰ ਡਬਲ ਮੋਹਰ ਆ। ਅਫਤਾਰ ਵੀਰ ਦੇ ਕਬੂਤਰ ਜੇ, ਅੱਠ ਨੂੰ ਮੋਹਰਾਂ ਲਵਾਈਆਂ ਇਹਨਾਂ ਨੇ।
ਲਿਆਂਦੀ ਆ।
ਚਾਰ ਚਾਰ ਮਾਦੀਆਂ ਜੇ ਤੇ ਤਿੰਨ ਨਰ ਜੇ। ਇਹ ਬਾਬਾ ਜੀ ਹੋਣਾ ਦੇ ਹੈਗੇ ਜੇ ਕਬੂਤਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਰੋਬਨ ਵੀਰ ਪਤੰਗਾਂ ਵਾਲੇ, ਇਹ ਉਹਨਾਂ ਦੇ ਜਾਨਵਰ ਜੇ, ਅੱਠਾਂ ਨੂੰ ਮੋਹਰ ਲੱਗੀ ਜੇ ਇਹਨਾਂ ਦੇ।
ਉਹ ਸੱਜੂ ਨਹੀਂ ਨਾਲ ਦਾ ਛੱਤ ਇਹਨਾਂ ਦਾ।
ਲਓ ਜੀ।
ਇਹਨਾਂ ਦੀ ਗਲੀ ਚ।
ਕਿੰਨੀਆਂ ਮਾਦੀਆਂ ਜੇ?
ਇਹਨਾਂ ਵਿੱਚੋਂ ਬਾਬਾ ਜੀ ਇੱਕ ਤੇ ਇੱਕੋ ਹੀ ਮਾਦੀ ਜੇ ਬਸ।
ਇੱਕ ਮਾਦੀ, ਸੱਤ ਨਰ ਹੈਗੇ।
ਆ ਨਿੱਕਾ ਵੀਰ ਢਪਈ ਤੋਂ, ਉਹਦੇ ਕਬੂਤਰਾਂ ਨੂੰ ਇਹ ਮੋਹਰ ਲੱਗੀ ਹੋਈ ਜੇ।
ਸਾਜੀ ਆ ਰੋਮੀਓ ਸਲੂਨ ਵਾਲਿਆਂ ਦੇ ਸੱਤ ਕਬੂਤਰ ਜੇ ਜੀ, ਮੋਹਰਾਂ ਲੱਗ ਗਈਆਂ ਜੇ ਸੱਤਾਂ ਕਬੂਤਰਾਂ ਨੂੰ, ਰੋਮੀਓ ਸਲੂਨ ਨਰੈਣਗੜ੍ਹ ਤੋਂ।
ਚਾਰ ਇੱਧਰ ਜੇ, ਪੰਜ ਇੱਧਰ ਜੇ ਤੇ ਦੋ ਇੱਧਰ ਜੇ। ਨਰ ਦੋ ਜੇ, ਇੱਕ ਬੱਚਾ ਜੇ ਤੇ ਹਾਂਜੀ, ਬੱਚਾ ਚਾਰ ਚਾਰ ਪਰਦਾ ਤੇ ਬਾਕੀ ਮਾਦੀਆਂ ਜੇ, ਚਾਰ ਮਾਦੀਆਂ ਜੇ। ਠੀਕ ਵੀਰ ਜੀ।
ਇਹ ਅਜੇ ਵੀਰ ਦੁਬਈ ਵਾਲਿਆਂ ਦੇ ਬੱਚਾ ਜੇ, ਦੋ ਗਲੀ ਦਾ ਬੱਚਾ ਜੇ ਆ। ਆ ਇਹਨਾਂ ਦੇ ਕਬੂਤਰ ਜੇ। ਕਿੰਨੇ, ਤਿੰਨ ਬੱਚੇ ਆ?
ਨਹੀਂ, ਚਾਰ ਬੱਚੇ।
ਚਾਰ ਬੱਚੇ,
ਦੋ ਨਰ ਤੇ ਇੱਕ ਮਾਦੀ।
ਉਹ ਅੰਦਰ ਜਿਹੜੀ ਉਹ ਵੀ ਹੈ?
ਨਹੀਂ ਨਹੀਂ, ਬੱਚਾ।
ਅੱਛਾ, ਕੱਢ ਦੋ ਬਾਹਰ।
ਵੇਖ ਲਓ ਕਿ ਐਕਸਟਰਾ ਨੂੰ ਲਵਾਉਣੀ ਜੇ।
ਇਹ ਸੱਤਾਂ ਨੂੰ ਲਵਾਈ ਜੇ ਇਹਨਾਂ ਨੇ, ਸੱਤਾਂ ਕਬੂਤਰਾਂ ਨੂੰ ਮੋਹਰ ਲਵਾਈ ਜੇ।
ਜਤਿੰਦਰ ਵੀਰ ਦੇ ਕੋਠੇ ਤੋਂ ਜੇ, ਆਪਣਾ ਢਪਈ ਤੋਂ ਇਹ ਕਬੂਤਰ ਜੇ, ਤੇ ਆਹ ਮਾਦੀ ਜਿਹੜੀ ਜੇ ਡਬਲ ਮੋਹਰ ਲੱਗੀ ਜੇ ਮਾਦੀ ਨੂੰ, ਆਹ ਮੋਢੇ ਤੇ ਲੱਗੀ ਜੇ। ਠੀਕ ਹੈ ਜੀ। ਤੇ ਜਿਹੜਾ ਲਾਖਾ ਸੁਰਖਾ ਕਬੂਤਰ ਸੀ ਉਹ ਕੱਢ ਦਿੱਤਾ ਕਬੂਤਰ, ਤੇ ਆਹ ਵੀਡੀਓ ਜੇ ਇਹਨਾਂ ਦੀ। ਜਤਿੰਦਰ ਵੀਰ ਦੇ ਕੋਠੇ ਤੋਂ, ਇਹ ਜਤਿੰਦਰ ਵੀਰ ਢਪਈ ਤੋਂ ਜੌਂਸਰੀ ਕਬੂਤਰੀ ਡਬਲ ਮੋਹਰ ਵਾਲੀ ਇਹ ਜੇ, ਇਹਦੀ ਮੋਹਰ ਦਿਖਾਇਓ। ਇਹ ਮੋਢੇ ਤੇ ਇੱਕ ਲੱਗੀ ਮੋਹਰ ਤੇ ਇੱਕ ਇਹ ਪੂਛ ਤੇ ਲੱਗੀ ਜੇ, ਜਤਿੰਦਰ ਢਪਈ ਤੋਂ ਜੀ।
ਇਹ ਪ੍ਰਿੰਸ ਵੀਰ ਨਹਿਰ ਤੋਂ ਹੀਰਾ ਵੀਰ, ਇਹ ਉਹਨਾਂ ਦੇ ਪਰਿੰਦੇ ਜੇ। ਇਹ ਪੰਜ ਨਰ ਹੈਗੇ ਜੀ ਤੇ ਆਹ ਚਾਰ ਮਾਦੀਆਂ ਹੈਗੀਆਂ ਜੀ। ਇਹ ਪ੍ਰਿੰਸ ਵੀਰ ਦੀ ਨਹਿਰ ਤੋਂ ਛੱਤ ਜੀ ਹੀਰਾ ਵੀਰ। ਇਹ ਡਬਲ ਮੋਹਰ ਵਾਲਾ ਹੈਗਾ ਜੇ ਪਰਿੰਦਾ, ਪੱਲਿਆਂ ਤੇ ਮੋਹਰਾਂ ਲੱਗੀਆਂ ਜੀ ਦੋਵੇਂ ਇਹਨਾਂ ਦੇ। ਠੀਕ ਹੈ ਜੀ, ਛੱਡ ਦੋ ਭਾਜੀ ਉੱਤੇ। ਇਹ ਪਰਿੰਦਾ ਹੈਗਾ ਜੀ ਸਬਰ ਚੀਨਾ ਕਬੂਤਰ ਹੈਗਾ ਜੀ ਡਬਲ ਮੋਹਰ ਵਾਲਾ।
ਭਾਈ ਇਹ ਗੋਪੀ ਭਾਈ ਵਾਦੀ ਵਾਲੇ ਡਬਲ ਮੋਹਰ ਕਬੂਤਰੀ, ਠੀਕ ਹੈ ਜੀ, ਡਬਲ ਮੋਹਰ ਕਬੂਤਰੀ ਹੈ ਗੋਪੀ ਭਾਈ ਵਾਦੀ ਵਾਲੇ ਦੀ। ਬਸ ਹੋ ਗਈ, ਬਸ ਠੀਕ ਹੈ, ਓਕੇ ਓਕੇ ਭਾਈ, ਹੋ ਗਈ ਹੋ ਗਈ ਹੋ ਗਈ।
ਨਹੀਂ ਤੇ ਫਿਰ ਮੈਂ ਆਪਣੇ ਲਵਾ ਲਾਂ ਨਾਲ ਹੀ।
ਭਾਈ ਗੋਪੀ ਉਸਤਾਦ ਵਾਦੀ ਵਾਲੇ ਦੇ ਕਬੂਤਰ ਸਾਰਾ, ਗੋਪੀ ਉਸਤਾਦ ਜੀ ਵਾਦੀ ਵਾਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਗਰੁੱਪ ਵਾਲਿਆਂ ਨੂੰ। ਮੈਂ ਬਲਵਿੰਦਰ ਸਿੰਘ ਨਾਰਾਇਣਗੜ੍ਹ ਤੋਂ, ਪਾਰਟੀ ਕੁਲਤਾਰ ਸਿੰਘ ਬਾਜਵਾ ਗੈਸ ਏਜੰਸੀ ਵਾਲੇ। ਆ ਜੀ ਉਹਨਾਂ ਦੇ ਕਬੂਤਰ ਨੇ ਬਲਵਿੰਦਰ ਸਿੰਘ ਦੇ, ਤੇ ਇਹ ਆਪਣੀਆਂ ਪੰਜ ਮਾਦੀਆਂ, ਠੀਕ ਹੈ ਜੀ। ਆਹ ਤਿੰਨ ਨਰ ਜੀ, ਪੰਜ ਮਾਦੀਆਂ ਤੇ ਤਿੰਨ ਨਰ।
ਆ ਨਿੱਕਾ ਵੀਰ ਢਪਈ ਤੋਂ, ਇਹ ਕਬੂਤਰੀ ਇਹਨੂੰ ਡਬਲ ਮੋਹਰ ਲੱਗੀ ਜੇ, ਇੱਕ ਆਹ ਮੋਢੇ ਤੇ ਤੇ ਇੱਕ ਇਹ ਪੂਛ ਤੇ ਲੱਗੀ ਜੇ। ਠੀਕ ਹੈ ਜੀ, ਇਹ ਡਬਲ ਮੋਹਰ ਵਾਲੀ ਕਬੂਤਰੀ ਜੇ, ਨਿੱਕਾ ਢਪਈ ਤੋਂ, ਇਹ ਜੇ ਕਬੂਤਰੀ। ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਅਵਤਾਰ ਹਵੇਲੀ ਵਾਲਾ। ਆਹ ਕਬੂਤਰ ਹੈ ਜੀ ਆਪਣਾ ਡਬਲ ਮੋਰ, ਗੋਲਡਨ ਕਬੂਤਰ, ਲਾਲ ਅੱਖਾਂ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਗਰੁੱਪ ਵਾਲਿਆਂ ਨੂੰ। ਆਪਣੇ ਭਾਜੀ ਆ ਆਪਣਾ ਡਬਲ ਮੋਰ ਕਬੂਤਰ ਜੇ, ਆ ਵੇਖ ਲਓ ਜੀ। ਅੱਛੀ ਆਹ ਕਬੂਤਰ ਜੇ ਆਪਣਾ ਸੇਬੇ ਵਾਲਾ ਡਬਲ ਮੋਰ। ਇਹ ਆਹ ਸਾਜੀ ਮੋਰ ਚੈੱਕ ਕਰ ਲਿਓ। ਆ ਲਓ ਜੀ, ਇੱਧਰ ਮੋਹਰ ਲੱਗੀ ਜੇ, ਇਹ ਆਹ ਮੋਹਰ ਲੱਗੀ ਜੇ, ਠੀਕ ਹੈ ਜੀ। ਤੇ ਇੱਕ ਆਹ ਮੋਹਰ ਲੱਗੀ ਜੇ। ਸਵੇਰੇ ਮੁਨਸਮ ਨੂੰ ਖਾ ਕੇ ਡਬਲ ਮੋਹਰ ਤੇ ਫੇਰ ਉਡਾ ਦਿੱਤਾ ਜਾਏਗਾ ਜੀ, ਠੀਕ ਹੈ ਜੀ। ਆਹ ਕਬੂਤਰ ਜੇ ਆਪਣਾ ਡਬਲ ਮੋਹਰ। ਹਾਂਜੀ।
ਉਸਤਾਦ ਜੀ, ਇਹ ਸਕੋੜ ਹਸਪੀਟਲ ਦੇ ਬੈਕ ਸਾਈਡ ਫਰੰਗੀ ਭਾਜੀ, ਚਾਰ ਮਾਦੀਆਂ ਤੇ ਤਿੰਨ ਨਰ ਤਿੰਨ ਨਰ ਹੈਗੇ ਜੀ।
ਲਾ ਦੇ ਇਹਦੇ ਲੈ ਚਿੱਟੀ ਪੂਛ ਦੀ ਦੇ ਦੀ ਭੈਣ।
ਮੈਂ ਕਿਤੇ ਭੈਣ ਚੋਦ ਬਾਬੇ ਨੂੰ ਕਿਹਾ ਡਾਲਾ ਆਈ ਦਿਹਾੜੀ।
ਕਿੱਥੇ ਗਈ ਕ ਜਾਣਾ ਤੂੰ ਕਿਤੇ? ਕਾਲੀ ਨਹੀਂ ਖੋਲਣ ਦਿਆ ਉਹ। ਅੰਦਰ ਛੱਡ ਦੇ। ਆ ਬੂਹਾ ਹੀ ਟੁੱਟ ਗਿਆ।
ਉਸਤਾਦ ਜੀ, ਆ ਰਿੰਕੂ ਉਸਤਾਦ ਵਾਦੀ ਵਾਲੇ ਦੇ ਕਬੂਤਰ ਜੇ ਜੀ। ਰਿੰਕੂ ਉਸਤਾਦ ਵਾਦੀ ਵਾਲਾ ਢੋਲੀ ਜੀ। ਇੱਕ ਭਾਈ ਨੇ ਬੱਚਾ ਪਾਇਆ ਜੀ ਇੱਕ। ਭਾਈ ਆ ਡਾਕਟਰ ਵਾਦੀ ਤੋਂ ਡਬਲ ਮੋਰ ਕਬੂਤਰ ਜੀ ਆ। ਡਬਲ ਮੋਰ ਕਬੂਤਰ ਵਾਦੀ ਤੋਂ, ਡਾਕਟਰ ਵਾਦੀ ਤੋਂ ਡਬਲ ਮੋਰ। ਡਾਕਟਰ ਵਾਦੀ ਤੋਂ ਇੱਕ ਬੱਚਾ ਦੋ ਕਲੀ ਦਾ। ਅੱਠਾਂ ਕਬੂਤਰਾਂ ਮੋਹਰ ਲੱਗ ਗਈ ਜੀ।
ਆ ਪ੍ਰਭ ਵੀਰ ਦੀ ਛੱਤ ਕੋਟ ਖਾਲਸਾ ਤੋਂ, ਇਹ ਇਹਨਾਂ ਦੇ ਮੋਹਰ ਆਪਣਾ ਲੱਗ ਗਈਆਂ ਮੋਹਰਾਂ, ਪ੍ਰਭ ਵੀਰ ਕੋਟ ਖਾਲਸਾ ਤੋਂ ਜੀ। ਪ੍ਰਭ ਵੀਰ ਕੋਟ ਖਾਲਸਾ ਤੋਂ ਡਬਲ ਮੋਹਰ ਵਾਲੀ ਕਬੂਤਰੀ ਹੈ ਜੇ, ਤੇ ਇਹਦੀ ਇੱਕ ਸਾਈਡ ਮੋਹਰ ਆ ਜੇ, ਠੀਕ ਹੈ ਜੀ, ਤੇ ਦੂਸਰੀ ਸਾਈਡ ਤੇ ਆ ਮੋਹਰ ਜੇ। ਇਹ ਡਬਲ ਮੋਹਰ ਵਾਲੀ ਕਬੂਤਰੀ ਜੇ ਇਹ ਜੇ।